ਜੈ ਹਿੰਦ ਮੈਂ ਤੁਹਾਡਾ ਆਪਣਾ ਸ਼ੁਭਾਸ਼ਪਤਿ ਜਰਸੀ ਦੇ ਅਖੀਰਪੁਰ ਆਪ ਸਭ ਪੰਜਾਬ ਵਾਸੀਆਂ ਨੂੰ ਤੇ ਸ਼ਹਿਰਪੁਰ ਵਾਸੀਆਂ ਨੂੰ ਬੜੇ ਅਤਭਿਤੀ ਸਤਿਕਾਰ ਨਾਲ ਬੇਨਤੀ ਕਰਨੀ ਚਾਹਾਂਗਾ ਕਿ ਆਪ ਸਭ ਨੂੰ ਪਤਾ ਹੈ ਕਿ 25 ਤਰੀਕ ਤੋਂ ਮਾਤਾ ਜੀ ਦੇ ਜਿਹੜੇ ਨਾਰਤੇ ਆ ਇਹ ਸ਼ੁਰੂ ਹੋ ਰਿਹਾ ਜਿਸ ਦੇ ਵਿੱਚ ਵਿਦੇਸ਼ਾਂ ਤੋਂ ਪੰਜਾਬ ਦੇ ਵਿੱਚੋਂ ਤੇ ਸ਼ਹਿਰਪੁਰ ਦੇ ਵਿੱਚੋਂ ਜਿਹੜੀ ਸਾਰੀ ਸੰਤ ਜਿਹੜੀ ਆ ਉਹ ਆ ਕੇ ਮਾਤਾ ਜੀ ਦੇ ਜਾ ਕੇ ਨਤਮਸਤਕ ਹੁੰਦੀ ਹੈ ਤੇ اپنی ਜਿਹੜੀ ਮਾਤਾ ਜੀ ਦੀਆਂ ਖੁਸ਼ੀਆਂ ਉਹ ਪ੍ਰਾਪਤ ਕਰਦੇ ਆ ਉਹਦੇ ਵਾਸਤੇ ਸਭ ਨੂੰ ਬੇਨਤੀ ਹੈ ਕਿ ਤੁਹਾਡੇ ਆਉਣ ਤੇ ਜਾਣ ਤੇ ਰਹਿਣ ਵਾਸਤੇ ਜਿਹੜੇ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਪੰਜਾਬ ਪ੍ਰਸ਼ਾਸਨ ਦੀ ਪੰਜਾਬ ਪੁਲਿਸ ਵੱਲੋਂ ਬਹੁਤ ਜਿਹੜੇ ਪੁਰਤਾਂ ਪ੍ਰਬੰਧ ਹੈ ਉਹ ਕੀਤੇ ਗਏ ਆ ਇਹਦੇ ਨਾਲ ਨਾਲ ਆਪ ਸਭ ਨੂੰ ਪ੍ਰਸ਼ਾਸਨ ਵੱਲੋਂ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਬੜੇ ਆਦਰ ਅਤੇ ਸਤਿਕਾਰ ਨਾਲ ਦਿੱਤੀ ਹੈ ਕਿ ਤੁਸੀਂ ਆਉਂਦੇ ਸਮੇਂ ਜਦੋਂ ਮਾਤਾ ਜੀ ਦੇ ਦਰਸ਼ਨ ਕਰਨ ਆਉਣੇ ਆ ਕੋਈ ਵੀ ਵਿਅਕਤੀ ਭਾਰ ਢੋਣ ਵਾਲੀ ਗੱਡੀ ਦੇ ਵਿੱਚ ਬੈਠ ਕੇ ਨਾਵੇ ਆਪਣੀਆਂ ਲੱਤਾਂ ਘਰਾਓ ਪ੍ਰੋਪਰ ਸੀਟ ਦੇ ਉੱਪਰ ਬੈਠ ਕੇ ਰਾਮ ਨਾਲ ਆਓ ਤੇ ਜਾਓ ਕਿਉਂਕਿ ਭਾਰ ਢੋਣ ਵਾਲੀ ਜਿਹੜੀ ਗੱਡੀ ਹੈ ਉਹਦੇ ਉੱਪਰ ਬੈਠ ਕੇ ਕੋਈ ਵੀ ਵਿਅਕਤੀ ਜਿਹੜਾ ਸਫ਼ਰ ਨਹੀਂ ਕਰ ਸਕਦਾ ਇਹਦੇ ਨਾਲ ਹੀ ਬੇਨਤੀ ਹੈ ਕਿ ਤਿੰਨ ਤਿੰਨ ਚਾਰ ਚਾਰ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆ ਇਹ ਨਾ ਮੇਲੇ ਵਿੱਚ ਘੁੰਮਣ ਤੇ ਨਾਲ ਹੀ ਹੁੱਲੜਬਾਜੀ ਬਿਲਕੁਲ ਨਾ ਕਰਨ ਤੇ ਹੋਰ ਅਦਬ ਸਤਿਕਾਰ ਨਾਲ ਸਾਰੇ ਸੰਤ ਨੂੰ ਬੇਨਤੀ ਕਿ ਆਪਣਾ ਕੀਮਤੀ ਸਮਾਨ ਜਿਸ ਤਰ੍ਹਾਂ ਕੋਈ 골ਡ ਜਾਂ ਕੋਈ ਪੈਸੇ ਜਾਂ ਮੋਬਾਈਲ ਇਹੋ ਜਿਹਾ ਮਤਲਬ ਕੋਸ਼ਿਸ਼ ਕਰੋ ਕਿ ਕੀਮਤੀ ਚੀਜ਼ ਨਾਲ ਨਾ ਲੈ ਕੇ ਆਂਦੀ ਜਾਵੇ ਅਗਰ ਤੁਸੀਂ ਇਸ ਚੀਜ਼ ਦੇ ਸ਼ੁਕੀਨ ਹੋ ਕਿ ਆਪਾਂ ਸੋਨਾ ਪਾ ਕੇ ਰੱਖਣਾ ਤੇ ਪਲੀਜ਼ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ ਕਿਉਂਕਿ ਮੇਲੇ ਦੇ ਵਿੱਚ ਰਸ ਜਿਹੜਾ ਬਹੁਤ ਜ਼ਿਆਦਾ ਹੁੰਦਾ ਹੈ ਇਸ ਚੀਜ਼ ਦਾ ਧਿਆਨ ਜਿਹੜਾ ਇਹ ਤੁਸੀਂ ਆਪ ਰੱਖਣਾ ਬਾਕੀ ਜਿਹੜੇ ਨੀਰ ਨੇ ਲੰਗਰ ਲਾਏ ਆ ਉਹਨਾਂ ਸਭ ਨੂੰ ਬੇਨਤੀ ਹੈ ਲੰਗਰ ਤੇ ਦੁਕਾਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਪਲੀਜ਼ ਸਾਡਾ ਜਿਹੜਾ ਰੋਡ ਆ ਉਹਨੂੰ ਛੱਡ ਕੇ ਫਿਰ ਆਪਣੀ ਜਿਹੜੇ ਲੰਗਰ ਆ ਤੇ ਜਿਹੜੀਆਂ ਦੁਕਾਨਾਂ ਆ ਉਹ ਲਾਈਆਂ ਜਾਣ ਕਿਸੇ ਵੀ ਤਰੀਕੇ ਨਾਲ ਜਿਹੜਾ ਰੋਡ ਆ ਉਹ ਨਾ ਮੱਲਿਆ ਜਾਵੇ ਤੇ ਸਫ਼ਰ ਦੌਰਾਨ ਕੋਈ ਵੀ ਸ਼ਰਧਾਲੂ ਜਿਹੜਾ ਆਪਣਾ ਵਹੀਕਲ ਜਿਹੜਾ ਰੋਡ ਦੇ ਉੱਪਰ ਰੋਂਗ ਪਾਰਕਿੰਗ ਨਾ ਕਰੇ ਇਹਦੇ ਕਰਕੇ ਜਿਹੜਾ ਬਹੁਤ ਜਾਮ ਲੱਗ ਜਾਂਦਾ ਅਗਰ ਜਾਮ ਲੱਗ ਵੀ ਜਾਂਦਾ ਕਿਉਂਕਿ ਇੱਥੇ ਜਾਮ ਲੱਗਣਾ ਸੁਭਾਵਿਕ ਹੁੰਦਾ ਕਿਉਂਕਿ ਮਾਤਾ ਜੀ ਦੀ ਜਿਹੜੇ ਸ਼ਰਧਾਲੂ ਹੈ ਉਹ ਰੋੜਾ ਵੇਚਣ ਦੀ ਗਿਣਤੀ ਹੈ ਤੇ ਬਹੁਤ ਲੋਕ ਬੜੀਆਂ ਆਪਣੀਆਂ ਭਾਵਨਾਵਾਂ ਲੈ ਕੇ ਇੱਥੇ ਪਹੁੰਚਦੇ ਆ ਇੱਥੇ ਜਾਮ ਲੱਗਣਾ ਸੁਭਾਵਿਕ ਹੈ ਅਗਰ ਬਾਈ ਦੀ ਵੇ ਜਾਮ ਲੱਗ ਵੀ ਜਾਂਦਾ ਤਾਂ ਤੁਸੀਂ ਉਹਦੇ ਵਿੱਚ ਪ੍ਰਸ਼ਾਸਨ ਨੂੰ ਪੁਲਿਸ ਨੂੰ ਕੋਆਪਰੇਟ ਕਰਨਾ ਆਪਣੀ ਗੱਡੀ ਆਪਣੀ ਬੱਸ ਆਪਣੀ ਵਹੀਕਲ ਦੇ ਉੱਪਰ ਬੈਠ ਕੇ ਮਾਤਾ ਜੀ ਦਾ ਗੁਣਗਾਨ ਕਰਨਾ ਜੈ ਮਾਤਾ ਦੀ ਜੈ ਮਾਤਾ ਦੇ ਜਕਾਰੇ ਜਿਹੜੇ ਆ ਉੱਚੀ ਉੱਚੀ ਆਵਾਜ਼ ਦੇ ਨਾਲ ਛੱਡੋ ਤਾਂ ਜੋ ਸਾਡਾ ਜਿਹੜਾ ਜਾਮ ਹੈ ਉਹ ਵੀ ਇੱਕ ਤੀਰਤਨ ਹੀ ਬਣ ਜਾਵੇ ਅਸੀਂ ਕੀ ਕਰਦੇ ਹਾਂ ਕਿ ਜਾਮ ਦੇ ਵਿੱਚੋਂ ਆਪਣੇ ਆਪ ਨੂੰ ਪਹਿਲਾਂ ਘਟਣ ਵਾਸਤੇ ਗੱਡੀਆਂ ਅੱਗੇ ਜਾ ਕੇ ਲਾਉਂਦੇ ਆ ਜਿਹਦੇ ਕਰਕੇ ਜਿਹੜਾ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਪਲੀਜ਼ ਇਸ ਕੰਮ ਵਾਸਤੇ ਪੁਲਿਸ ਨੂੰ ਜਿਹੜਾ ਕੋਆਪਰੇਟਰ ਉਹ ਕੀਤਾ ਜਾਵੇ ਤੇ ਬਾਕੀ ਅਸੀਂ ਹੁਸ਼ਿਆਰਪੁਰ ਪੁਲਿਸ ਤੇ ਹੁਸ਼ਿਆਰਪੁਰ ਪ੍ਰਸ਼ਾਸਨ ਮਾਤਾ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਤੁਸੀਂ ਆਪ ਜੀ ਆਕੇ ਜੋ ਆਪਣੀਆਂ ਸ਼ੁਭ ਕਾਮਨਾਵਾਂ ਜੋ ਆਪਣੀਆਂ ਆਸ਼ਾਆਂ ਲੈ ਕੇ ਆਏ ਹੋ ਮਾਤਾ ਜੀ ਉਹ ਆਪ ਜੀ ਦੀਆਂ ਪੂਰੀਆਂ ਕਰੇ ਪਲੀਜ਼ ਸਭ ਨੂੰ ਬੜੇ ਅਤੁੱਤੀ ਸਤਿਕਾਰ ਨਾਲ ਬੇਨਤੀ ਹੈ ਜੀ ਆਇਆਂ ਨੂੰ ਤੁਹਾਡਾ ਅਸੀਂ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ ਆਪਣੀ ਅੱਖਾਂ ਵਿਸ਼ਾ ਕੇ ਅਸੀਂ ਤੁਹਾਡਾ ਧੰਨਵਾਦ ਕਰਾਂਗੇ ਤੇ ਪਲੀਜ਼ ਤੁਸੀਂ ਆਓ ਆਪਣੀਆਂ ਖੁਸ਼ੀਆਂ ਮਾਣੋ ਮਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਪਲੀਜ਼ ਪਲੀਜ਼ ਤੇ ਪਬਲਿਕ ਦਾ sabio thank you